ਜਾਗਦੇ ਹੋ? ਰੋਟੀ ਰੋਟੀ ਖਾ ਕੇ ਆਏ ਹੋ ਕਿ ਨਹੀਂ ਖਾ ਕੇ ਆਏ? ਕਾਇਮ ਰਿਆ ਕਰੋ। ਖਾ ਕੇ ਨਹੀਂ ਆਏ ਫਿਰ ਖਾ ਕੇ ਆਓ, ਜਿਹੜੇ ਦੋ ਤਿੰਨ ਹੱਥ ਮਾਰੀ ਜਾਂਦੇ ਆ। ਬਾਕੀ ਤਾਂ ਕਹਿੰਦੇ ਖਾ ਕੇ ਆਏ ਹੋ ਜੀ ਤੁਸੀਂ? ਠੀਕ ਹੈ ਜੀ, ਠੀਕ ਹੈ। ਆ ਸਾਡੇ ਕਾਠੀ ਐਵੇਂ ਹੁੰਦੇ ਜਿਉਂ ਚੜ੍ਹਦੀਆਂ ਜੰਨਾਂ ਨੇ, ਸਾਡੇ ਘਾਟਾਂ ਛੋਟੇ ਨੇ, ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾਂ ਤਈਂ ਹੈ ਖੌਫ ਸਾਡਾ ਪਲਦਾ। ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।